ਗੁਰਦਾਸਪੁਰ ਪੁਲਿਸ ਨੇ ਕੱਲ ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਤਿੰਨ ਖਤਰਨਾਕ ਅੱਤਵਾਦੀਆਂ ਨੂੰ ਗ੍ਰਿਫਤਾਰ ਕੀਤਾ ਸੀ। ਗ੍ਰਿਫਤਾਰ ਕੀਤੇ ਗਏ ਅੱਤਵਾਦੀਆਂ ਕੋਲੋਂ ਏ ਕੇ ਸੰਤਾਲੀ ਰਾਈਫਲ, ਵੀਹ ਜਿੰਦਾ ਕਾਰਤੂਸ ਅਤੇ ਦੋ ਵਿਦੇਸ਼ੀ ਪਿਸਤੌਲ ਬਰਾਮਦ ਕੀਤੇ ਗਏ ਨੇ। ਦੱਸ ਦਈਏ ਕਿ ਪੁਲਿਸ ਮੁਤਾਬਕ ਇਹਨਾਂ ਦੇ ਸਬੰਧ ਵਿਦੇਸ਼ਾਂ ਵਿੱਚ ਬੈਠੇ ਅੱਤਵਾਦੀਆਂ ਨਾਲ ਨੇ, ਜੋ ਕਿ ਇਹਨਾਂ ਨੂੰ ਦਿਸ਼ਾ ਨਿਰਦੇਸ਼ ਜਾਰੀ ਕਰਦੇ ਨੇ। ਅਦਾਲਤ ਨੇ ਅੱਜ ਇਹਨਾਂ ਤਿੰਨਾਂ ਅੱਤਵਾਦੀਆਂ ਨੂੰ ਤਿੰਨ ਦਿਨ ਦੀ ਪੁਲਿਸ ਹਿਰਾਸਤ ਵਿੱਚ ਭੇਜ ਦਿੱਤਾ ਹੈ। ਇਸ ਮਾਮਲੇ ਤੇ ਵਧੇਰੇ ਜਾਣਕਾਰੀ ਲਈ ਗੱਲ ਕਰਦੇ ਆ ਸਾਡੇ ਪੱਤਰਕਾਰ ਗੁਰਪ੍ਰੀਤ ਚਾਵਲਾ ਦੇ ਨਾਲ। ਜੀ ਗੁਰਪ੍ਰੀਤ, ਅੱਜ ਕੀ ਅਦਾਲਤ ਨੇ ਦਿਸ਼ਾ ਨਿਰਦੇਸ਼ ਦਿੱਤੇ ਨੇ?
ਜੀ ਇੰਦਰਜੀਤ, ਮੈਂ ਦੱਸਣਾ ਚਾਹੂੰਗਾ ਕਿ ਕੱਲ ਪੁਲਿਸ ਵੱਲੋਂ ਦੇਰ ਸ਼ਾਮ ਇਹ ਜਿਹੜੀ ਅਰੈਸਟ ਸ਼ੋਅ ਕੀਤੀ ਗਈ ਹੈ ਕਿ ਉਹਨਾਂ ਵੱਲੋਂ ਤਿੰਨ ਨੌਜਵਾਨਾਂ ਨੂੰ ਅਰੈਸਟ ਕੀਤਾ ਗਿਆ, ਜਿਨ੍ਹਾਂ ਦੇ ਆਤੰਕੀਆਂ ਦੇ ਨਾਲ ਸੰਬੰਧ ਹੈ ਤੇ ਉਹਨਾਂ ਵੱਲੋਂ ਵੀ ਦੱਸਿਆ ਗਿਆ ਕਿ ਇਹ ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਮੈਂਬਰ ਨੇ। ਉਹਨਾਂ ਨੂੰ ਅੱਜ ਜਦ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤੇ ਕਾਫੀ ਦੇਰ ਅਦਾਲਤ ਦੀ ਕਾਰਵਾਈ ਚੱਲਦੀ ਰਹੀ। ਉਸ ਤੋਂ ਬਾਅਦ ਜਾ ਕੇ ਦੋਵਾਂ ਪੱਖਾਂ ਦੇ ਦੋਵਾਂ ਦੇ ਵਕੀਲਾਂ ਦੀ ਬਹਿਸ ਤੋਂ ਬਾਅਦ ਤਿੰਨ ਦਿਨ ਦੀ ਪੁਲਿਸ ਰਿਮਾਂਡ, ਅੱਜ ਦਾ ਦਿਨ ਨੂੰ ਕਾਊਂਟ ਕਰਕੇ ਚਾਰ ਦਿਨ ਦੇ ਪੁਲਿਸ ਰਿਮਾਂਡ ਤੇ ਇਹਨਾਂ ਨੂੰ, ਤਿੰਨਾਂ ਨੌਜਵਾਨਾਂ ਨੂੰ ਭੇਜਿਆ ਗਿਆ। ਜੀ
ਜੀ ਗੁਰਪ੍ਰੀਤ, ਜਿਵੇਂ ਕਿ ਦੱਸਿਆ ਜਾ ਰਿਹਾ ਇਹਨਾਂ ਦੇ ਸਬੰਧ ਵਿਦੇਸ਼ਾਂ ਨਾਲ ਨੇ, ਕਿ ਉਸ ਬਾਰੇ ਕੋਈ ਪੁਲਿਸ ਨੇ ਜਾਣਕਾਰੀ ਦਿੱਤੀ ਹੈ?
ਜੀ, ਹੁਣ ਤੱਕ ਜੋ ਸਾਹਮਣੇ ਆਇਆ, ਹਰਮੀਤ ਸਿੰਘ ਨਾਂ ਦੇ ਇੱਕ ਵਿਦੇਸ਼ੀ ਆਤੰਕੀ ਦਾ ਨਾਮ ਸਾਹਮਣੇ ਆਇਆ ਕਿ ਕੋਈ ਵਿਦੇਸ਼ੀ ਆਤੰਕੀ ਹਰਮੀਤ ਸਿੰਘ, ਉਹਦੇ ਵੱਲੋਂ ਇਹਨਾਂ ਨੂੰ ਜੋ ਹੈ ਫੰਡਸ ਮੁਹੱਈਆ ਕੀਤੇ ਜਾਂਦੇ ਸੀ ਅਤੇ ਜੋ ਵੀ ਜਿਹੜਾ ਜੋ ਵੀ ਨਿਰਦੇਸ਼ ਸੀ ਉਹ ਦਿੱਤੇ ਜਾਂਦੇ ਸੀ, ਜਿਸ ਦਾ ਪੂਰੀ ਤਰ੍ਹਾਂ ਦਾ ਹਜੇ ਇਹ ਇਸ ਗੱਲ ਦਾ ਖੁਲਾਸਾ ਨਹੀਂ ਕੀਤਾ ਗਿਆ ਪੁਲਿਸ ਵੱਲੋਂ ਕਿ ਇਹ ਕਿਸ ਆਧਾਰ ਤੇ ਪੁਲਿਸ ਇਹ ਕਰ ਰਹੀ ਹੈ, ਲੇਕਿਨ ਉਹਨਾਂ ਦਾ ਕਹਿਣਾ ਕਿ ਪਹਿਲੀ ਸ਼ੁਰੂਆਤੀ ਜਾਂਚ ਵਿੱਚ ਇਹ ਗੱਲ ਸਾਹਮਣੇ ਆਈ ਹੈ। ਅਤੇ ਜੇਕਰ ਗੱਲ ਕਰੀਏ ਤੇ ਇਹਨਾਂ ਨੌਜਵਾਨਾਂ ਦੇ ਜਿਹੜੇ ਪਰਿਵਾਰ ਵਾਲੇ ਨੇ, ਕਿਉਂਕਿ ਇਹ ਨੌਜਵਾਨ ਤਿੰਨੇ ਗੁਰਦਾਸਪੁਰ ਜ਼ਿਲ੍ਹੇ ਨਾਲ ਸੰਬੰਧਿਤ ਹਨ, ਤਾਂ ਉਹਨਾਂ ਦਾ ਆਰੋਪ ਹੈ ਕਿ ਉਹਨਾਂ ਦੇ ਉਹਨਾਂ ਦੇ ਲੜਕਿਆਂ ਨੂੰ ਬੇਕਸੂਰ ਹੀ ਪਕੜਿਆ ਗਿਆ, ਜਦਕਿ ਉਹਨਾਂ ਦਾ ਕੋਈ ਕਸੂਰ ਨਹੀਂ ਹੈ। ਜੀ
ਜੀ ਗੁਰਪ੍ਰੀਤ, ਤੁਸੀਂ ਦੱਸ ਰਹੇ ਹੋ ਕਿ ਤਿੰਨੋਂ ਅੱਤਵਾਦੀ ਕਰਾਰ ਦਿੱਤੇ ਗਏ ਨੇ ਇਹ, ਕਿ ਇਹਨਾਂ ਦੇ ਕੋਈ ਹੋਰ ਖੁਲਾਸੇ ਵੀ ਪੁਲਿਸ ਨੇ ਕੀਤੇ ਨੇ ਇਸ ਬਾਰੇ, ਕਿ ਇਹਨਾਂ ਦਾ ਕੋਈ ਬੈਕਗ੍ਰਾਉਂਡ ਹੋਰ ਸੀਗਾ?
ਜੀ, ਬੈਕਗ੍ਰਾਉਂਡ ਬਾਰੇ ਹਜੇ ਤੱਕ ਵੀ ਕਿਸੇ ਤਰ੍ਹਾਂ ਦਾ ਵੀ ਪੁਲਿਸ ਅਧਿਕਾਰੀ ਜੋ ਹੈ ਉਹ ਖੁੱਲ੍ਹ ਕੇ ਸਾਹਮਣੇ ਆ ਕੇ ਬੋਲਣਾ ਨਹੀਂ ਚਾਹ ਰਹੇ, ਨਾ ਹੀ ਇਸ ਬਾਰੇ ਕੋਈ ਕਮੈਂਟ ਕਰਨਾ ਚਾਹ ਰਹੇ ਨੇ। ਇਹ ਜਿਹੜਾ ਸਰਕਾਰੀ ਵਕੀਲ ਵੱਲੋਂ ਹੀ ਆਪਣਾ ਪੱਖ ਪੱਖ ਦੱਸਿਆ ਗਿਆ ਕਿ ਉਹਨਾਂ ਵੱਲੋਂ ਜੋ ਅਦਾਲਤ ਦੇ ਵਿੱਚ ਪੱਖ ਦਿੱਤਾ ਗਿਆ ਕਿ ਇਹਨਾਂ ਕੋਲ ਏ ਕੇ ਸੰਤਾਲੀ ਅਤੇ ਹੋਰ ਵੀ ਕਾਰਤੂਸ ਬਰਾਮਦ ਹੋਏ ਤੇ ਇਹਨਾਂ ਦਾ ਨਿਸ਼ਾਨਾ ਸੀ ਇੱਕ ਸ਼ਿਵ ਸੈਨਾ ਦੇ ਆਗੂ ਨੂੰ ਹੱਤਿਆ ਕਰਨ ਦਾ ਸ਼ਾਇਦ ਇਰਾਦਾ ਸੀ ਇਹਨਾਂ ਦਾ, ਉਸ ਦੇ ਆਧਾਰ ਦੇ ਉੱਤੇ ਪੁਲਿਸ ਨੇ ਸਾਰੀ ਇਹ ਕਾਰਵਾਈ ਕੀਤੀ ਹੈ, ਇਹਨਾਂ ਨੂੰ ਅਰੈਸਟ ਕੀਤਾ। ਬਾਕੀ ਜੋ ਵੀ ਖੁਲਾਸਾ ਹੈ ਹੁਣ ਪੁਲਿਸ ਰਿਮਾਂਡ ਦੇ ਉੱਤੇ ਨੇ। ਪੁਲਿਸ ਦਾ ਕਹਿਣਾ ਕਿ ਤਿੰਨ ਦਿਨ ਬਾਅਦ ਇਹਨਾਂ ਦਾ ਜਿਹੜਾ ਹੋਰ ਵੀ ਖੁਲਾਸੇ ਕੀਤੇ ਜਾਣਗੇ, ਇਹਨਾਂ ਦੇ ਹੋਰ ਵੀ ਸਬੰਧ ਜਿਹੜੇ ਸਾਹਮਣੇ ਆਉਣਗੇ।
ਜੀ ਗੁਰਪ੍ਰੀਤ, ਤੁਹਾਡਾ ਇਸ ਪੂਰੇ ਮਾਮਲੇ ਤੇ ਜਾਣਕਾਰੀ ਦੇਣ ਲਈ ਧੰਨਵਾਦ। ਤਾਂ ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਤਿੰਨ ਅੱਤਵਾਦੀ ਜੋ ਫੜੇ ਗਏ ਸਨ, ਉਹਨਾਂ ਦੀ ਅੱਜ ਅਦਾਲਤ ਵਿੱਚ ਪੇਸ਼ੀ ਹੋਈ ਅਤੇ ਉਹਨਾਂ ਨੂੰ ਤਿੰਨ ਦਿਨ ਦੀ ਪੁਲਿਸ ਹਿਰਾਸਤ ਵਿੱਚ ਭੇਜ ਦਿੱਤਾ ਗਿਆ। ਉਹਨਾਂ ਕੋਲੋਂ ਕਈ ਹਥਿਆਰ ਵੀ ਬਰਾਮਦ ਹੋਏ ਨੇ ਅਤੇ ਉਹਨਾਂ ਦੇ ਤਾਰ ਵਿਦੇਸ਼ਾਂ ਨਾਲ ਵੀ ਜੁੜੇ ਹੋਏ ਦੱਸੇ ਜਾ ਰਹੇ ਨੇ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।